Channel The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਜਗਜੀਤ ਸਿੰਘ ਵਾਸੀ ਨਵੀਂ ਆਬਾਦੀ ਉਮਰਪੁਰਾ, ਜਿਨ੍ਹਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਬੀਤੇ ਫਰਵਰੀ ਮਹੀਨੇ ਉਹਨਾਂ ਦੇ ਮੁਹੱਲੇ 'ਚ ਰਹਿਣ ਵਾਲੇ ਪ੍ਰਭਜੋਤ ਸਿੰਘ ਦਾ ਉਹਨਾਂ ਦੇ ਭਰਾ ਨਾਲ ਝਗੜਾ ਹੋਇਆ ਸੀ। ਉਹਨਾਂ ਨੇ ਕਿਹਾ ਕਿ ਪਰ ਪ੍ਰਭਜੋਤ ਸਿੰਘ ਵੱਲੋਂ ਉਹਨਾਂ ਦੇ ਘਰ ਉੱਪਰ ਹਮਲਾ ਕੀਤਾ ਗਿਆ ਅਤੇ ਉਹਨਾਂ ਨੂੰ ਸੱਟਾਂ ਲਗਾਈਆਂ ਗਈਆਂ, ਜਦੋਂ ਕਿ ਉਹਨਾਂ ਦਾ ਇਸ ਝਗੜੇ ਵਿੱਚ ਕੋਈ ਵੀ ਲੈਣ ਦੇਣ ਨਹੀਂ ਸੀ। ਉਹਨਾਂ ਨੇ ਕਿਹਾ ਕਿ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਪ੍ਰਭਜੋਤ ਸਿੰਘ ਤੇ ਮਾਮਲਾ ਦਰਜ ਕੀਤਾ ਗਿਆ ਸੀ, ਪਰ ਪ੍ਰਭਜੋਤ ਸਿੰਘ ਦੇ ਪਿਤਾ ਬਲਵਿੰਦਰ ਸਿੰਘ ਜੋਧਾ, ਜੋ ਕਿ ਇੱਕ ਪੁਲਿਸ ਮੁਲਾਜ਼ਮ ਹਨ, ਉਹਨਾਂ ਵੱਲੋਂ ਉਹਨਾਂ ਦੇ ਭਰਾ ਨਾਲ ਜਿੱਥੇ ਰਾਜੀਨਾਮੇ ਦੀ ਗੱਲ ਕੀਤੀ ਗਈ, ਉੱਥੇ ਇਹ ਵੀ ਧਮਕਾਇਆ ਗਿਆ ਕਿ ਜੇਕਰ ਰਾਜੀਨਾਮਾ ਨਹੀਂ ਹੁੰਦਾ ਤਾਂ 30,000 ਰੁਪਇਆ ਉਹ ਡਾਕਟਰਾਂ ਨੂੰ ਦੇ ਕੇ ਇਸ ਤੋਂ ਵੱਡਾ ਮਾਮਲਾ ਦਰਜ ਕਰਵਾ ਸਕਦੇ ਹਨ। ਇਸ ਸੰਬੰਧੀ ਉਹਨਾਂ ਨੇ ਮੀਡੀਆ ਨੂੰ ਇੱਕ ਆਡੀਓ ਵੀ ਪੇਸ਼ ਕੀਤੀ। ਉਹਨਾਂ ਨੇ ਕਿਹਾ ਕਿ ਪ੍ਰਭਜੋਤ ਸਿੰਘ ਦੇ ਪਰਿਵਾਰ ਵੱਲੋਂ ਹੁਣ 4 ਮਹੀਨੇ ਬੀਤਣ ਤੋਂ ਬਾਅਦ ਉਹਨਾਂ ਉੱਪਰ ਝੂਠਾ ਮਾਮਲਾ ਦਰਜ ਕਰਵਾਇਆ ਗਿਆ ਹੈ, ਜਦੋਂ ਕਿ ਇਸ ਮੌਕੇ ਮੁਹੱਲੇ 'ਚ ਕੋਈ ਵੀ ਲੜਾਈ ਨਹੀਂ ਹੋਈ। ਉਹਨਾਂ ਕਿਹਾ ਕਿ ਮੁਹੱਲਾ ਵਾਸੀਆਂ ਕੋਲ ਪੁਲਿਸ ਤਫਤੀਸ਼ ਕਰ ਸਕਦੀ ਹੈ। ਇਸ ਮੌਕੇ ਉਹਨਾਂ ਨੇ ਇਹ ਵੀ ਕਿਹਾ ਕਿ ਪ੍ਰਭਜੋਤ ਸਿੰਘ ਅਸਲਾ ਵਿਖਾ ਕੇ ਉਹਨਾਂ ਨੂੰ ਧਮਕਾਉਂਦਾ ਹੈ ਅਤੇ ਉਹਨਾਂ ਦੇ ਭਰਾ ਨੂੰ ਵੀ ਧਮਕਾਇਆ ਜਾਂਦਾ ਹੈ, ਜਦੋਂ ਕਿ ਉਸ ਦੇ ਭਰਾ ਦੇ ਘਰ ਤੱਕ ਜਾ ਕੇ ਇਹਨਾਂ ਵੱਲੋਂ ਧਮਕੀਆਂ ਦਿੱਤੀਆਂ ਗਈਆਂ ਹਨ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਹੈ। ਇਸ ਮੌਕੇ ਜਗਜੀਤ ਸਿੰਘ ਦੇ ਮੁਹੱਲਾ ਵਾਸੀਆਂ ਨੇ ਵੀ ਕਿਹਾ ਕਿ ਦੂਜੀ ਵਾਰ ਕੋਈ ਲੜਾਈ ਨਹੀਂ ਹੋਈ, ਹਾਲਾਂਕਿ ਫਰਵਰੀ ਮਹੀਨੇ ਲੜਾਈ ਹੋਈ ਸੀ। ਉਹਨਾਂ ਨੇ ਕਿਹਾ ਕਿ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਸ ਸਾਰੇ ਮਾਮਲੇ ਦੀ ਮੁਹੱਲੇ ਵਿੱਚ ਆ ਕੇ ਜਾਂਚ ਕੀਤੀ ਜਾਵੇ ਅਤੇ ਝੂਠਾ ਪਰਚਾ ਰੱਦ ਕੀਤਾ ਜਾਵੇ। ਉਧਰ ਜਦੋਂ ਇਸ ਸੰਬੰਧੀ ਦੂਸਰੀ ਪਾਰਟੀ ਪ੍ਰਭਜੋਤ ਸਿੰਘ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੂੰ ਬਾਰ-ਬਾਰ ਫੋਨ ਕਰਨ ਤੇ ਉਹਨਾਂ ਨੇ ਫੋਨ ਨਹੀਂ ਚੁੱਕਿਆ। ਹਾਲਾਂਕਿ ਉਹਨਾਂ ਦੇ ਪਿਤਾ ਬਲਵਿੰਦਰ ਸਿੰਘ ਜੋਧਾ ਨੂੰ 2-3 ਦਿਨ ਦਾ ਸਮਾਂ ਦਿੱਤਾ ਗਿਆ ਕਿ ਉਹ ਆਪਣਾ ਪੱਖ ਰੱਖਣ, ਪਰ ਉਹਨਾਂ ਵੱਲੋਂ ਕਿਹਾ ਗਿਆ ਕਿ ਜਦੋਂ ਸਮਾਂ ਆਏਗਾ ਅਸੀਂ ਆਪਣਾ ਪੱਖ ਰੱਖ ਲਵਾਂਗੇ, ਤੁਸੀਂ ਜਿਹੜੀ ਖਬਰ ਚਲਾਉਣੀ ਹੈ ਚਲਾ ਸਕਦੇ ਹੋ। ਇਸ ਸੰਬੰਧੀ ਜਦੋਂ ਥਾਣਾ ਸਿਵਲ ਲਾਈਨ ਦੇ SHO ਸਰਦਾਰ ਪ੍ਰਭਜੋਤ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਕੋਲ ਇਸ ਮੌਕੇ ਕੋਈ ਵੀ ਆਡੀਓ ਅਤੇ ਹਥਿਆਰਾਂ ਵਾਲੀ ਫੋਟੋ ਨਹੀਂ ਪਹੁੰਚੀ, ਜੇ ਪਹੁੰਚਦੀ ਹੈ ਤਾਂ ਜਾਂਚ ਤੋਂ ਬਾਅਦ ਕਾਰਵਾਈ ਕੀਤੀ ਜਾਏਗੀ। ਹਾਲਾਂਕਿ ਚੈਨਲ The RN News ਇਹਨਾਂ ਦੋਨਾਂ ਤਰ੍ਹਾਂ ਦੇ ਕਿਸੇ ਆਰੋਪਾਂ ਦੀ ਕੋਈ ਪੁਸ਼ਟੀ ਨਹੀਂ ਕਰਦਾ, ਇਹ ਇੱਕ ਜਾਂਚ ਦਾ ਵਿਸ਼ਾ ਹੈ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube ਅਤੇ Facebook ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ MS ਰਾਜਾ ਦੀ ਇਹ ਖਾਸ ਰਿਪੋਰਟ।
ਮੈਂ ਸਰ ਜਗਜੀਤ ਸਿੰਘ, ਸਨ of Karnail Singh, ਮੈਂ ਨਵੀਂ ਆਬਾਦੀ ਦਾ ਰਹਿਣ ਵਾਲਾ ਹਾਂ। ਮੇਰਾ ਭਾਜੀ ਪ੍ਰਭਜੋਤ ਸਿੰਘ ਨਾਲ ਕੋਈ ਗੱਲਬਾਤ ਨਹੀਂ ਹੋਈ, ਮੇਰੀ ਕੋਈ ਲੜਾਈ ਝਗੜਾ ਨਹੀਂ ਹੋਇਆ ਕੋਈ। ਮੇਰੇ ਛੋਟੇ ਬ੍ਰਦਰ ਨਾਲ ਮਾੜੀ ਮਾੜੀ ਤੂੰ ਤੂੰ ਮੈਂ ਹੋਈ ਉਹਨਾਂ ਦੀ ਆਪਸ 'ਚ। ਛੋਟੇ ਬ੍ਰਦਰ ਨਾਲ ਤੂੰ ਤੂੰ ਮੈਂ ਹੋਈ ਆਪਸ 'ਚ, ਤੂੰ ਤੂੰ ਮੈਂ ਕਰਕੇ ਆਪਣੇ ਆਪਣੇ ਘਰ ਚਲੇ ਗਏ। ਠੀਕ ਆ, ਨਿੱਕਾ ਤੇ ਮੇਰਾ ਛੋਟਾ ਭਰਾ ਤੇ ਪ੍ਰਭਜੋਤ ਸਿੰਘ ਆਪਣੇ ਘਰ ਚਲੇ ਗਏ। ਇਹਨੇ ਅੱਧੇ ਘੰਟੇ ਬਾਅਦ ਮੁੰਡੇ ਬੁਲਾ ਕੇ ਸਾਡੇ ਤੇ ਘਰ ਤੇ ਹਮਲਾ ਕਰਤਾ। ਮੈਨੂੰ ਕੋਈ ਗੱਲਬਾਤ ਦਾ ਪਤਾ ਹੀ ਨਹੀਂ ਕੋਈ, ਮੇਰੇ ਤੇ ਮੈਨੂੰ ਪੁੱਛ ਗਿੱਛ ਨਹੀਂ ਕੀਤੀ, ਕੋਈ ਆਲਾ ਨਹੀਂ ਹੋਇਆ ਤੇ ਮੈਂ ਬਾਹਰ ਆ ਕੇ ਬੂਹੇ ਭੰਨਣ ਲੱਗ ਪਏ, ਮੇਰੇ ਕੋਲ ਦਾਤਰ ਕਿਰਪਾਨਾਂ ਮਾਰਨ ਲੱਗ ਪਏ ਮੇਰੇ ਤੇ ਉਹ ਗੇਟ ਗਾੜੀ। ਤੇ ਮੈਂ ਬਾਹਰ ਜਾ ਕੇ ਵੇਖਿਆ, ਮੈਂ ਕਿਹਾ ਕੀ ਗੱਲਬਾਤ ਕੀ ਹੋਈ ਆ? ਮੈਂ ਜਾ ਕੇ ਬੂਹਾ ਖੋਲ੍ਹਿਆ ਤੇ ਇਹਨਾਂ ਸਾਰੇ ਮੇਰੇ ਤੇ ਆਣ ਕੇ ਹਮਲਾ ਕਰਤਾ ਇਹਨਾਂ ਨੇ। ਤੇ ਇਹ 15-20 ਜਣੇ ਹੈਗੇ, ਇਹਨਾਂ ਨੇ ਮੇਰੀਆਂ ਬਾਂਹ ਤੋੜਤੀ, ਮੇਰੇ ਕਾਫੀ ਜ਼ਖਮ ਜ਼ਖਮ ਕੀਤੇ, ਮੇਰੇ ਸੱਟਾਂ ਸੁੱਟਾਂ ਲਵਾਤੀਆਂ। ਇਹ ਦੂਜੇ ਮਹੀਨੇ 28 ਤਰੀਕ ਨੂੰ ਇਹਨਾਂ ਨੇ ਹਮਲਾ ਕੀਤਾ ਹੈ ਕਿ ਕੇਸ ਇਹਨਾਂ ਦਾ ਤੀਜੇ ਮਹੀਨੇ 7 ਤਰੀਕ ਨੂੰ ਇਹਨਾਂ ਪਰਚਾ ਹੋਇਆ ਇਹਨਾਂ ਤੇ। ਤੇ ਹੁਣ ਉਹ ਤੋਂ ਇਲਾਵਾ
ਕਿਹੜੀ ਧਾਰਾ 'ਚ ਪਰਚਾ ਹੋਇਆ? ਪ੍ਰਭਜੋਤ ਕਿੱਥੋਂ ਰਹਿਣ ਵਾਲਾ?
ਪ੍ਰਭਜੋਤ ਨਵੀਂ ਆਬਾਦੀ ਦਾ ਮੇਰਾ ਗਵਾਂਢੀ ਆ ਇਹ।
ਕਿਹੜੀ ਧਾਰਾ ਪਰਚਾ ਹੋਇਆ ਹੈ?
25 ਬਣੀ ਜੇ ਇਹਨਾਂ ਦੇ, ਮੇਰੀ ਬਾਂਹ ਤੋੜੀ ਇਹਨਾਂ ਦੀ।
ਠੀਕ ਹੈ।
ਤੇ ਉਸ ਤੋਂ ਬਾਅਦ ਹੁਣ ਕੀ ਹੋਇਆ?
ਸਾਰੇ ਇਹਨਾਂ 4 ਮਹੀਨਿਆਂ ਬਾਅਦ ਉਦੋਂ ਤੱਕ ਕੋਈ ਗੱਲਬਾਤ ਨਹੀਂ ਹੋਈ। ਇਹਨਾਂ 4 ਮਹੀਨਿਆਂ ਦੇ ਜਾਇਜ਼ ਮੇਰੇ ਤੇ ਪਰਚਾ ਪਾਈ ਜਾਣ ਡੇ ਆ। ਕੋਈ ਇਹਨਾਂ ਗੱਲਬਾਤ, ਇਹਨਾਂ ਮੇਰੇ ਤੇ ਇਲਜ਼ਾਮ ਲਾਇਆ ਕਿ ਉੱਥੇ ਝਗੜਾ ਹੋਇਆ ਹੈ। ਆਹ ਮੇਰੇ ਪਿੰਡ ਵਾਸੀ ਆ, ਕਿਸੇ ਨੂੰ ਪੁੱਛ ਕੇ ਵੇਖ ਲਓ, ਕੋਈ ਗੱਲਬਾਤ ਨਹੀਂ ਉੱਥੇ ਹੋਈ। ਝੂਠਾ ਝੂਠਾ ਮੇਰੇ ਤੇ ਪਰਚਾ ਦਰਜ ਕਰੀ ਜਾਂਦੇ ਆ। ਕਹਿੰਦੇ ਚਾਰ ਬੰਦਿਆਂ ਲਾ ਕੇ ਮੇਰੀ ਚੀਚੀ ਤੋੜਤੀ ਆ। ਪਰ ਫਿਰ ਚੀਚੀ ਤੋੜਨੀ ਹੈ ਚਾਰ ਬੰਦਿਆਂ ਨੇ, ਇਹ ਚਾਰ ਬੰਦੇ ਹੋਰ ਕੁਝ ਨਹੀਂ ਕਰਨਾ। ਇਹ ਬਹੁਤ ਬਹੁਤ ਨਜਾਇਜ਼ ਕੀਤਾ ਮੇਰੇ ਨਾਲ, ਧੱਕਾ ਕਰਨ ਡੇ ਮੇਰੇ ਨਾਲ, ਇਹ ਗੁੰਡਾਗਰਦੀ ਕਰਨ ਡੇ ਮੇਰੇ ਨਾਲ। ਅਸਲਾ ਲੈ ਕੇ ਮੈਨੂੰ ਧਮਕੀਆਂ ਦਿੰਦੇ ਆ ਕਿ ਮੇਰਾ ਰਾਜੀਨਾਮਾ ਕਰ ਲਾ, ਜੇ ਉਹ ਕੰਮ ਨਹੀਂ ਬਣਿਆ ਤੂੰ ਆਹ ਰਾਹ ਤੇ ਚੱਲ ਪਿਆ ਏ। ਹੈਂ, ਮੇਰੇ ਨਾਲ ਗੁੰਡਾਗਰਦੀ ਧੱਕੇਸ਼ਾਹੀ ਕਰਨ ਡਿਆ, ਗਰੀਬ ਬੰਦਾ, ਮਾੜਾ ਬੰਦਾ ਮੈਂ ਹੈਗਾ ਜੋ। ਹੈਂ, ਮੇਰੇ ਨਾਲ ਸ਼ਰੇਆਮ ਤੇ ਗੁੰਡਾਗਰਦੀ ਕਰਨ ਡੇ ਜੋ। ਇਹ। ਮੇਰੇ ਭਰਾ ਨੂੰ ਧਮਕੀ ਦਿੱਤੀ ਕਿ ਜੇ ਤੂੰ ਰਾਜੀਨਾਮਾ ਨਾ ਕੀਤਾ ਆਇਆ ਨਾ ਕੀਤਾ, ਮੈਂ ਝੂਠੀ ਸੱਬੀ ਬਣਾ ਕੇ ਤੁਹਾਡੇ ਤੇ ਕੇਸ ਕਰ ਦੇਣਾ ਜੋ।
ਕਿਹਨੇ ਦਿੱਤੀ ਧਮਕੀ?
ਇਹ ਬਲਵਿੰਦਰ ਸਿੰਘ ਨੇ ਧਮਕੀ ਦਿੱਤੀ ਹੈ, ਪ੍ਰਭਜੋਤ ਦੇ ਪਿਓ ਨੇ।
ਕੀ ਕਰਦਾ ਉਹ?
ਉਹ ਮੁਲਾਜ਼ਮ ਹੈ, ਮੁਲਾਜ਼ਮ ਹੋਣ ਦੇ ਕਾਰਨ, ਮੁਲਾਜ਼ਮ ਦੇ ਉਹ ਹੋਣ ਦੇ ਕਾਰਨ ਸਾਡੀ ਪੁਲਿਸ ਸੁਣਵਾਈ ਨਹੀਂ ਕਰਦੀ ਸਾਡਾ।
ਮੁਲਾਜ਼ਮ ਕਿਹੜੇ ਮਹਿਕਮੇ 'ਚ ਆ, ਕੀ ਆ ਉਹ?
ਪੰਜਾਬ ਪੁਲਿਸ ਦਾ ਸਿਪਾਹੀ ਆ, ਪੁਰਾਣੀ ਹਵਲਦਾਰ ਜੋ, ਇਹਨਾਂ ਨਹੀਂ ਪਤਾ ਜੋ।
ਕੀ ਚਾਹੁੰਦੇ ਹੋ?
ਸਰ, ਮੈਂ ਇਨਸਾਫ ਚਾਹੁੰਦਾ ਤੇ ਜਿਹੜਾ ਪਰਚਾ ਮੇਰੇ ਤੇ ਕੀਤਾ ਗਿਆ, ਇਹ ਨਜਾਇਜ਼ ਪਰਚਾ ਕੀਤਾ ਗਿਆ, ਨਾ ਇਹ 'ਚ ਮੇਰੀ ਕੋਈ ਗੱਲਬਾਤ ਨਾ ਕੋਈ, ਇਹ ਰੱਦ ਕੀਤਾ ਜਾਵੇ, ਇੱਥੇ ਇਨਕੁਆਇਰੀ ਬਿਠਾਈ ਜਾਵੇ। ਮੈਂ ਗਰੀਬ ਗੁਆਂਢ ਵਾਲਿਆਂ ਸਾਰਿਆਂ ਨੂੰ ਪੁੱਛ ਕਰਕੇ ਫੇਰ ਕਰਨਾ ਚਾਹੀਦਾ ਸੀ ਫੈਸਲਾ ਨਾ। ਜਿਹੜਾ ਬਿਨਾਂ ਪੁੱਛੇ ਤੇ ਸਾਨੂੰ ਕੋਈ ਪੁੱਛਿਆ ਗਿੱਛਿਆ ਨਹੀਂ, ਸਾਡੇ ਤੇ ਪਰਚਾ ਕਰਤਾ ਜੋ।
ਤੁਹਾਡੇ ਸੱਟ ਕਿੱਥੇ ਲੱਗੀ ਜਦੋਂ?
ਮੇਰੀ ਬਾਂਹ ਤੇ ਸੱਟ ਲੱਗੀ ਜੋ।
ਜੀਤ ਸਿੰਘ।
ਕਿੱਥੇ ਦੇ ਰਹਿਣ ਵਾਲੇ ਹੋ?
ਇਹ ਨਵੀਂ ਆਬਾਦੀ ਆ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ, ਜਿਹੜੀ 4 ਮਹੀਨੇ ਪਹਿਲਾਂ ਲੜਾਈ ਹੋਈ ਆ, ਉਹ ਤੇ ਹੋਈ ਹੋਈ ਆ। ਜਿਹੜੀ ਹੁਣ ਬਣਾਈ ਹੋਈ ਆ, ਉਹ ਲੜਾਈ ਹੋਈ ਨਹੀਂ, ਐਵੇਂ ਬਣਾਵਟੀ ਬਣਾਈ ਗਈ ਆ ਤੇ ਕੋਈ ਲੜਾਈ ਨਹੀਂ ਹੋਈ। ਆਣ ਕੇ ਇਨਕੁਆਇਰੀ ਕੀਤੀ ਜਾਏ ਗਲੀ ਗੁਆਂਢ, ਕੋਈ ਲੜਾਈ ਨਹੀਂ ਹੋਈ। 4 ਮਹੀਨੇ ਪਹਿਲਾਂ ਹੋਈ ਆ, ਉਹ ਜ਼ਰੂਰ ਹੋਈ ਆ।
ਜਿਹੜਾ ਹੁਣ ਪਰਚਾ ਹੋਇਆ ਫਿਰ?
ਉਹ ਨਜਾਇਜ਼ ਹੋਇਆ ਜੀ, ਝੂਠਾ ਪਰਚਾ ਹੋਇਆ ਤੇ ਬਿਲਕੁਲ ਨਜਾਇਜ਼ ਹੋਣ ਡਈ ਇਹ ਗੱਲ। ਤੇ ਇਹ ਗੱਲ ਦੀ ਇਨਕੁਆਇਰੀ ਕੀਤੀ ਜਾਏ, ਗਲੀ ਗੁਆਂਢ ਆਣ ਕੇ ਪੁੱਛਿਆ ਜਾਏ। ਹੁਣ ਕੋਈ ਝਗੜਾ ਨਹੀਂ ਹੋਇਆ ਜੀ।
ਹੈਲੋ।
ਹਾਂਜੀ ਸਰ।
ਹਾਂ ਸੁੱਖੇ, ਕੀ ਹਾਲ ਹੈ?
ਹਾਂ ਠੀਕ ਹੈ ਸਰ, ਕੌਣ ਸਰ?
ਹਾਂ, ਜੋਧਾ ਬੋਲਣ ਡਿਆ ਬਾਊ।
ਹਾਂ ਜੋਧੇ, ਕੀ ਹਾਲ ਵੀਰੇ, ਠੀਕ ਠਾਕ?
ਵਧੀਆ, ਠੀਕ ਠਾਕ ਆ। ਉਹ ਮੈਂ ਉਧਰ ਪਤਾ ਉਧਰ ਹੀ ਤੈਨੂੰ ਫੋਨ ਕਰਨਾ ਕਰਨ ਡਿਆ, ਮੈਂ ਉੱਥੇ ਵੀ ਉਹਦੇ ਕੋਲ ਡਰਦਾ ਜਾਣ ਡਿਆ, ਮੈਂ ਕਿਹਾ ਗਲ ਪੈਣਗੇ। ਤੇ ਜਿਹੜਾ ਕੰਮ ਹੋ ਗਿਆ, ਮੈਨੂੰ ਮੇਰਾ ਵੀਰ ਮੈਨੂੰ ਇਹ ਦੱਸ ਕਿ ਕਿੱਦਾਂ ਕਰਨਾ ਈ?
ਕਿ ਮੈਨੂੰ ਮੈਂ ਵੀ ਇਹ ਕਹਿਣਾ ਵੀ ਚੱਲ ਲੜ ਲੁੜ ਪਏ ਕੋਈ ਗੱਲ ਨਹੀਂ, ਪਰ ਆਹ ਤੂੰ ਦੱਸ ਵੀ ਆਹ ਵੇਖ ਤੂੰ ਵੀ ਤੁਹਾਡੀ ਮੇਰੇ ਤੋਂ
ਮੈਂ ਤੇਰੇ ਨਾਲ ਸੁੱਖੇ, ਮੇਰੀ ਗੱਲ ਸੁਣ ਵੀਰ, ਮੇਰੀ ਗੱਲ, ਜੋ ਵੀ ਕੰਮ ਹੋਇਆ ਨਾ ਮਾੜਾ ਹੋਇਆ, ਮੇਰੀ ਗੱਲ ਸੁਣ, ਗਲਤੀ ਆ।
ਇੱਕ ਮਿੰਟ, ਮੈਂ ਅਸੀਂ ਤੁਸੀਂ ਦੇਖੋ ਤੁਹਾਡੀ ਤੇ ਬਹੁਤ ਵੱਡੇ ਜੇ, ਮੇਰੀ ਗੱਲ ਸੁਣੋ, ਆਪਸ ਵਿੱਚ ਲੜ ਪਏ ਕੋਈ ਆਪਸ ਵਿੱਚ ਕੋਈ ਲੜ ਪਏ ਨਾ, ਇੱਕ ਦੂਜੇ ਦਾ ਸਿਰ ਵੀ ਪਾੜ ਦਿੰਦੇ, ਸਾਨੂੰ ਕੋਈ ਦੁੱਖ ਨਹੀਂ।
ਨਹੀਂ ਨਹੀਂ ਨਹੀਂ, ਆਪਣੇ
ਉਹ ਆਹ ਜਿਹੜੇ ਮੁੰਡੇ ਬੁਲਾ ਕੇ ਨੇ ਦੱਸੋ ਕੋਈ ਆਹ ਸਾਡੇ ਤੁਹਾਨੂੰ ਪਤਾ ਵੀ ਮਾਂ ਪਿਓ ਬਜ਼ੁਰਗਾਂ ਦੀ ਮਾਤਾ ਤੋਂ ਉੱਦਾਂ ਹੀ ਬਾਹਰ ਘੁੰਮਦੇ ਫਿਰਦੇ ਰਹਿੰਦੇ।
ਨਹੀਂ, ਮੇਰੀ ਗੱਲ ਸੁਣੋ।
ਹੁਣ ਜਿਹੜਾ ਬਾਹਰੋਂ ਬੰਦਾ ਆਉਂਦਾ ਉਹ ਕਿਤੇ ਜ਼ਿਆਦਾ ਨੁਕਸਾਨ ਕਰ ਦਿੰਦਾ ਕਿਸੇ ਦਾ ਕੋਈ ਇੱਦਾਂ ਦਾ, ਤੁਸੀਂ ਦੱਸੋ ਵੀ ਇਹ ਸਹੀ ਹੈ ਮੁਹੱਲੇਦਾਰੀ 'ਚ ਹੀ ਹੈ।
ਨਹੀਂ, ਮੈਂ ਤੇਰੀ ਗੱਲ ਨਾਲ ਸਾਰੀ ਨਾਲ ਸਹਿਮਤ ਹਾਂ, ਸਾਰੀ ਨਾਲ ਸਹਿਮਤ ਹਾਂ। ਮੈਂ ਇਹ ਨਹੀਂ ਸੁੱਖੇ ਕਹਿੰਦਾ, ਮੈਂ ਸਾਰੀ ਨਾਲ ਸਹਿਮਤ ਹਾਂ। ਨੁਕਸਾਨ, ਮੇਰੀ ਗੱਲ ਸੁਣ, ਸੱਟ ਲੱਗ ਗਈ ਹੈ, ਨੁਕਸਾਨ ਤੁਹਾਡਾ ਹੋ ਗਿਆ, ਨੁਕਸਾਨ ਮੇਰਾ ਹੋਣਾ।
ਹਾਂ।
ਠੀਕ ਆ। ਵੇਖ, ਉਹ ਕੋਈ ਜ਼ਿਆਦਾ ਨੌਕਰੀ ਤੇ ਕਰਦਾ ਨਹੀਂ ਆ, ਦਿਹਾੜੀ ਟੱਪਾ ਕਰਦਾ ਆ, ਹੈਂ। ਉਹ ਮੈਨੂੰ ਵੀ ਪਤਾ ਆ, ਹੈਂ, ਜੀ ਏਜੰਟ ਕਿੱਦਾਂ ਪਾਲੀ ਦੀ ਆ, ਦਿਹਾੜੀ ਮਹਿੰਗਾਈ ਬੜੀ ਆ ਬਹੁਤ।
ਉਹਦਾ ਭਰਾਵਾ ਹੁਣ ਮੁੰਡੇ ਨੇ ਉਹਦਾ ਮੈਨੂੰ ਕਹਿ ਕੇ ਗਿਆ ਸੀ ਕਿ ਮੈਨੂੰ ਭਾਜੀ ਮੇਰੀ ਮਦਦ ਕਰਿਓ, ਮੈਂ ਜਾਣਾ ਬਾਹਰ ਬੂਰ, ਤੇ ਉਹਦਾ ਆਹ ਨਕਵਾਰੀ ਨਕੂਰੀ ਵਿਚਾਰੇ ਦੀ, ਤੇ ਉਹਦਾ ਤੁਸੀਂ ਕੰਡਮ ਕਰਕੇ ਰੱਖਤਾ ਯਾਰ ਉਹਨੂੰ।
ਹਾਂ, ਉਹ ਕੋਈ ਨਹੀਂ, ਜੇ ਹੋਈ ਹੈ ਕਿ ਉਹਨੂੰ ਕਿ ਮੈਂ ਇਹ ਸੁਣਾ ਭੇਜਾ ਜੀ, ਤੇਰਾ ਸਾਰਾ ਪ੍ਰਾਈਵੇਟ ਇਲਾਜ ਕਰਾ ਕੇ ਤੈਨੂੰ 15 ਦਿਨਾਂ 'ਚ ਰੈਡੀ ਕਰਕੇ ਤੈਨੂੰ ਵੀਜ਼ਾ ਸਭ ਕੁਝ ਤੂੰ ਜਾਊਂਗਾ, ਉਹ ਵੀਜ਼ਾ ਆਉਣਾ ਆਉਣਾ ਹੈ, ਤਰੀਕ ਲੇਟ ਮਹੀਨਾ 10 ਦਿਨ 15 ਦਿਨ ਵੱਧ ਕਰ ਲਈਦਾ ਬਾਊ, ਸਭ ਕੁਝ ਹੋ ਜਾਂਦਾ ਆ। ਨਹੀਂ ਨਹੀਂ, ਪਤਾ ਕੀ ਹੈ ਬਾਊ, ਮੇਰੀ ਗੱਲ ਸੁਣ, ਪੈਸੇ ਕਿੰਨੇ ਕੁ ਲੱਗੇ ਜਾਂ ਮੇਰੀ ਗੱਲ ਸੁਣ, ਮੰਨ ਲਾ ਕਿ ਮੈਂ ਐਂਟਰੀ ਕਰਾ ਮੁੰਡੇ ਦੇ ਉੱਧਰ ਦੀ ਕਰਾਤੀ, ਮੇਰੀ ਗੱਲ ਸੁਣ ਲਾ, ਹੈਂ, ਅੰਡਰ ਸਿੰਘ ਰੱਖਿਆ, ਮੈਂ ਜੇ ਗਾਂਹ ਕੋਈ ਕਾਰਵਾਈ ਨਹੀਂ ਕਰਾਉਣ ਡਿਆ।
ਹਾਂ
ਮੈਂ ਕਹਿੰਦਾ ਗਾਂਹ ਉਹਦੇ ਉਹ ਰੁਪਈਆ 30,000 ਕਹਿੰਦੇ ਲੈ ਹੁਣ ਤੇ ਉਹਨੇ ਉਸੇ ਵੇਲੇ ਕਰ ਦੇਣੀ। ਮੇਰੀ ਗੱਲ ਸੁਣ ਲੈ ਮੇਰੀ, ਠੀਕ ਆ।
ਹਾਂ ਹਾਂ।
ਉਹਨਾਂ 30,000 ਰੁਪਈਆ ਦੇਣਾ, ਉਹਨੇ ਉਦੋਂ ਤੋਂ ਇੰਟ ਪਾ ਕੇ ਮਤਲਬ ਇਸ ਤੋਂ ਵੱਧ ਵੱਡਾ ਪਰਚਾ ਬਣਾ ਦਿੰਦੇ, ਇੱਕ ਬਰਾਬਰ ਦਾ ਕਰਾ ਦਿੰਦੇ ਆ, ਬਰਾਬਰ ਕਰਕੇ ਇਹ ਵੀ ਜ਼ਮਾਨਤਾਂ ਕਰਾਉਣਗੇ, ਇਹ ਵੀ ਕਰਾਊਗਾ।
ਹਾਂਜੀ।
ਮੈਂ ਹਾਰ ਕੇ ਹੁਣ ਸੋਨੂ ਕੋਲ ਨੰਬਰ ਲਿਆ ਸੀ, ਮੈਂ ਕਿਹਾ ਚੱਲ ਮੈਂ ਹੀ ਗੱਲ ਕਰ ਲੈਣਾ ਯਾਰ ਇੱਕ ਵਾਰੀ, ਇਹ ਨਾ ਇਹ ਆਖੇ ਕਿ ਜੋਧਾ ਹੀ ਮੇਰੇ ਨਾਲ ਗੱਲ ਕਰ ਲੈਂਦਾ ਬਾਊ।
ਉਹ ਨਹੀਂ, ਮੈਂ ਨਹੀਂ, ਮੈਨੂੰ ਸੁਣ, ਤੂੰ ਗੱਲ ਕਰ ਲਈ ਵੀਰੇ, ਜਾਂ ਉਹਨੇ ਛੋਟੇ ਨੇ ਗੱਲ ਕਰ ਲਈ, ਗੱਲ ਇੱਕ ਹੀ ਤੁਹਾਡੀ।
ਉਹ ਡਾਕਟਰਾਂ ਦਾ ਸੀ ਕਿ ਜੇ ਤੇ ਤੁਸੀਂ ਕਾਰਵਾਈ ਕਰਾਉਣੀ ਆ ਤੇ ਫਿਰ ਬਿਸਤਰਾ ਲਵਾਓ।
ਹਾਂ
ਮੇਰੀ ਗੱਲ ਸੁਣ ਲਓ, ਤੈਨੂੰ ਸਿੱਧੀ ਗੱਲ, ਮੈਂ ਝੂਠ ਨਹੀਂ ਇੱਕ ਪੈਰ ਦਾ, ਮੈਂ ਡਿਊਟੀ ਤੇ ਖੜਾ ਆ ਹੋਲੇ, ਠੀਕ ਆ।
ਹਾਂ।
ਮੈਂ ਬਿਆਸਾਂ ਡੇਰੇ ਡਿਊਟੀ ਆ ਮੇਰੀ, ਮੇਰੀ ਗੱਲ ਸੁਣ, ਗੁਰੂ ਘਰ ਖੜਾ, ਝੂਠ ਨਹੀਂ ਬੋਲਦਾ ਮੈਂ।
ਅੱਛਾ
ਉਹ ਕਹਿੰਦੇ ਜੇ ਕੋਈ ਕਾਰਵਾਈ ਕਰਨੀ ਆ ਤੇ ਇੱਥੇ ਮੁੰਡਾ ਲੰਮੇ ਪਾਓ, ਤੈਨੂੰ ਸਿੱਧੀ ਗੱਲ ਦੱਸਾਂ ਤੇ ਤਾਈ ਪਾਉਣਾ ਪੈਣਾ ਸੀ, ਹੈਂ।
ਅੱਛਾ। ਕੋਈ ਆਹ ਤੇ ਹੁੰਦਾ ਇਹ ਬੰਦਾ ਆਪਣਾ ਬਚਾਅ ਕਰਦਾ ਹੀ ਬੰਦਾ ਹਰੇਕ।
ਹਾਂ ਹਾਂ, ਵੇਖ ਜੇ ਇੱਥੇ ਪਰਚਾ ਹੁੰਦਾ ਤੇ ਬਰਾਬਰ ਦਾ ਹੋਊਗਾ ਤੇ ਤਾਂ ਹੀ ਖਲਾਸੀ ਹੋਊਗੀ, ਜੇ ਮੇਰੀ ਗੱਲ ਸੁਣ ਲਾ, ਹੈਂ। ਇਸ ਕਰਕੇ ਮੈਂ ਤੈਨੂੰ ਤਾਂ ਆਖ ਲਈ ਯਾਰ, ਮੈਂ ਕਿਹਾ ਇੱਕ ਵਾਰੀ ਮੈਂ ਭਰਾ ਨੂੰ ਪੁੱਛ ਲਾਂ ਕੀ ਕਹਿੰਦਾ ਆ ਫਿਰ।
ਮੈਂ ਗੱਲ ਕਰਦਾ ਵੀ ਤੇਰੇ ਮੁੰਡੇ ਨੇ ਜਿਹੜੀ ਕਾਰਵਾਈ ਬਾਹਰੋਂ ਮੁੰਡੇ ਮੈਂ ਇਹ ਬਹੁਤ ਗਲਤ ਕੀਤਾ। ਇਹ ਮੈਂ ਜਿਹਨੂੰ ਮੈਂ ਇਹ ਗਲਤ ਮੰਨਦਾ, ਭਾਵੇਂ ਮੇਰੇ ਲੋਕਾਂ ਜਾਂ ਆਪ ਲੜ ਪਏ ਫਿਰ।
ਮੈਂ ਜੇ ਉਹਨੇ ਗਲਤੀ ਕੀਤੀ ਆ ਤੇ ਮੈਂ ਤੇਰੇ ਕੋਲ ਮੰਨਦਾ ਵੀ ਆ ਕਿ ਉਹਨੇ ਜਿਹੜਾ ਦੋ ਇੱਕ ਘਰੇ ਦੋ ਮੁੰਡਾ ਉਹਦੇ ਨਾਲ ਆਇਆ, ਮੈਂ ਮੰਨਦਾ ਆ। ਮੈਂ ਉੱਥੇ ਨਹੀਂ, ਜੇ ਮੈਂ ਹੁੰਦਾ ਇਹ ਕੰਮ ਕਦੇ ਵੀ ਨਹੀਂ ਹੁੰਦਾ, ਜੇ ਮੈਂ ਘਰ ਹੁੰਦਾ ਤੇ।
ਤੁਸੀਂ ਆਪਸ ਚ ਲੜ ਪਓ, ਆਪਸ ਚ ਇੱਕ ਦੂਜੇ ਨੂੰ ਭਾਵੇਂ 100 ਸੱਟ ਲਾ ਲਓ, ਕੁਛ ਕਰ ਲਓ, ਆਪਸੀ ਗੱਲ ਹੋਰ ਹੁੰਦੀ।
ਸੱਟ ਲਾ ਲਓ, ਸਿਰ ਕੋਲੋਂ ਗਾਲਾਂ ਕੱਢ ਲਓ, ਉਹ ਗੱਲ ਲੱਗ ਗਈ ਯਾਰ, ਹੈਂ, ਠੀਕ ਆ।
ਬਾਹਰੋਂ ਕਿਸੇ ਨੂੰ ਬੁਲਾ ਕੇ ਹੁਣ ਉਹਨੂੰ ਕਿਸੇ ਨੇ ਵੀ ਨਹੀਂ ਆਪਣਾ ਮਹੱਲੇਦਾਰ, ਚੱਲ ਮੈਂ ਨਹੀਂ ਮੈਂ ਕਹਿੰਦਾ ਉੱਥੇ ਆਪਣੇ ਮਹੱਲੇ 'ਚ ਕੋਈ ਵੀ ਤਰ੍ਹਾਂ ਆਂਢ ਗੁਆਂਢ ਕਿਸੇ ਨਾਲ ਕੋਈ ਗੁੰਡਾ ਚ ਨਹੀਂ ਹਰੇਕ ਨੂੰ ਕਹੇ ਕਿਸੇ ਨੇ ਗਲਤੀ ਕਹਿਣਾ ਵੀ ਇਹ ਕੋਈ ਬਾਹਰੋਂ ਬੰਦੇ ਮੰਗਾਏ, ਇਹ ਗਲਤ ਆ।
ਹਾਂ, ਹਾਂ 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 ਹਾਂ।
ਠੀਕ ਆ, ਮੈਂ ਤਾਂ ਗੱਲ ਹੁਣ ਜਿਹੜੀ ਸੱਟ ਲੱਗ ਗਈ ਉਹਦੀ ਬਾਂਹ ਹੱਡੀ ਤੋੜਤੀ ਤੁਸੀਂ, ਤਾਂ ਐਡਾ ਦੱਸ ਕੀ ਤੁਹਾਡਾ ਵਿਆਹ ਜਾਂ ਵਿਆਰ ਵਿਰੋਧੀ ਵੀ ਤੁਸੀਂ ਉਹਦੇ ਉਹ ਮਤਲਬ ਕੰਡਮ ਕਰਕੇ ਰੱਖਤਾ ਬੰਦਾ ਸਾਡਾ ਤੁਸੀਂ ਯਾਰ।
ਉਹ ਯਾਰ ਬਾਂਹ ਟੁੱਟ ਗਈ, ਹੁਣ ਮੇਰੀ ਗੱਲ ਲਾਈ ਸੱਟ ਲੱਗ ਗਈ ਆ।
ਚਲੋ।
ਮੇਰੀ ਗੱਲ ਸੁਣ, ਜਿਹੜੀ ਜਦੋਂ ਦੋਨੇ ਆਪਸ ਵਿੱਚ ਘੁਲੇ ਆ ਜਾਂ ਡਿੱਗੇ ਆ, ਲੱਗ ਗਈ, ਮੈਂ ਮੰਨਦਾ ਆ।
ਉਹਦਾ ਤਾਂ ਕੋਈ ਰੋਲ ਹੀ ਨਹੀਂ ਸੀ, ਜਿਹਦੇ ਸੱਟ ਲਾਤੀ ਤੁਸੀਂ, ਉਹਦਾ ਤਾਂ ਰੋਲ ਹੀ ਕੋਈ ਨਹੀਂ, ਉਹ ਤਾਂ ਹੈ ਹੀ ਨਹੀਂ ਵਿੱਚ।
ਹਾਂ ਹਾਂ।
ਹੈਂ, ਉਹ ਤੇ ਬੰਦਾ ਵਿਚਾਰਾ ਘਰ 'ਚ ਵੇਖਣ ਡਿਆ ਤੇ ਜਦੋਂ ਮੁੰਡੇ ਕਦੇ ਆਏ ਆ, ਕਦੇ ਉਹਨੇ ਗੱਦਣ ਕੁੱਟਣ ਕੱਟਣ ਆਏ ਜਾਂ ਕੋਈ ਆਏ ਤੇ ਕਦੇ ਬਾਹਰ ਆਇਆ ਤੇ ਇਹਨਾਂ ਉਹਨੂੰ ਕਾਬੂ ਕਰ ਲਿਆ ਬੰਦੇ ਨੂੰ।
ਹੂੰ
ਹੈਂ, ਉਹਦਾ ਤਾਂ ਰੋਲ ਨਹੀਂ, ਉਹ ਤੇ ਆਪਸ ਵਿੱਚ ਨਹੀਂ ਕੁੰਦੇ ਸਹਿੰਦੇ ਦੋਵੇਂ ਭਰਾ।
ਹੂੰ।
ਹੁਣ ਬਾਂਹ ਟੁੱਟ ਗਈ ਉਹਦੀ, ਉਹ 5-6 ਮਹੀਨੇ ਕੋਈ ਭਾਰਾ ਕੰਮ ਵੀ ਨਹੀਂ ਕਰ ਸਕਦਾ ਐਡੀ ਛੇਤੀ।
ਨਹੀਂ, 3-4 ਮਹੀਨੇ ਨਹੀਂ ਹੋਣਾ ਕੰਮ, ਉਹ ਮੈਨੂੰ ਵੀ ਪਤਾ ਨਹੀਂ ਹੋਣਾ ਬਾਬੂ। ਵੀ ਆਪਾਂ ਤਾਂ ਹੀ ਗਲਤੀ ਮੰਨਣੇ, ਚਲ ਹੋ ਗਈ ਆ। ਇੱਕ ਮਿੰਟ, ਇਹ ਆਪਣੇ ਸੁੱਕੇ ਮੰਨ ਲਾ ਹੁਣ ਮੈਂ 30,000 ਰੁਪਈਆ ਡਾਕਟਰ ਨੂੰ ਦੇਣਾ, ਮੈਂ ਇੱਕ ਮਿੰਟ ਗੱਲ ਸੁਣ, 30,000 ਉਹਨੂੰ ਦਊਂਗਾ, 20,000 ਤੇ ਮੁੰਡੇ ਦੀ ਜ਼ਮਾਨਤ ਕਰਾਊਂਗਾ।
ਹਾਂ
ਮੈਂ ਮੁੰਡਾ ਅੰਦਰ ਥੋੜ੍ਹਾ ਜਾਣ ਦੇਣਾ, ਮੈਂ ਤੈਨੂੰ ਸਿੱਧੀ ਗੱਲ ਦੱਸਾਂ, ਕੱਲਾ ਮੇਰਾ ਮੁੰਡਾ ਮੈਂ ਅੰਦਰ ਨਹੀਂ ਜਾਣ ਦੇਣਾ, ਬਾਹਰੋਂ ਬਾਹਰ ਕਰਾ ਲੈਣੀ ਆ, ਹਾਈ ਕੋਰਟ ਕਰਾਉਣੀ ਪਵੇ।
ਹਾਂ। ਅੱਛਾ ਅੱਛਾ।
ਠੀਕ ਆ, ਤੇ 20,000 ਲਾ ਕੇ 50,000 ਮੇਰਾ ਲੱਗ ਗਿਆ ਹੈਂ।
ਹਾਂ ਹਾਂ ਹਾਂ।
ਮੰਨ ਲਾ ਤੁਹਾਡੇ ਤੇ ਪਰਚਾ ਹੋ ਜਾਂਦਾ, ਤੁਸੀਂ 20,000 ਲਾ ਕੇ ਜ਼ਮਾਨਤਾਂ ਕਰਾਓਗੇ, ਮੁੜ ਕੇ ਤਰੀਕਾਂ ਜਲਦੀ ਪਵਾਈ ਜਾਵਾਂਗੇ, ਮੁੜ ਕੇ ਪੁਲਿਸ ਨੂੰ ਪੈਸੇ ਦੇਵਾਂਗੇ, ਠੀਕ ਹੈ, ਟੋਟਲ ਰੁਪਈਆ 70,000 ਲੱਗ ਜਾਂਦਾ।
ਹੂੰ।
ਫਿਰ ਇਹ 50,000 ਲਾ ਕੇ ਤੇ ਫਿਰ ਦੁਕਾਨ ਤੇ ਅਸੀਂ ਬਹਿਣਾ। ਮੇਰੀ ਗੱਲ ਸੁਣ ਲੈ ਮੇਰੀ।
ਹਾਂ।
ਪੁਲਿਸ ਨੇ ਉੱਧਰੋਂ ਪੈਸੇ ਖਾਈ ਜਾਣੇ, ਉੱਧਰੋਂ ਪੈਸੇ ਖਾਈ ਜਾਣੇ, ਤੁਹਾਡਾ ਵੀ ਨੁਕਸਾਨ, ਸਾਡਾ ਵੀ ਨੁਕਸਾਨ। ਮੈਂ ਇਹ ਗੱਲ ਕਹਿੰਦਾ ਨਾ ਪਊ, ਜਿਹੜਾ ਨੁਕਸਾਨ ਹੋਵੇ ਹਨਾ ਤੇ ਗਾਂਹ ਨਾ ਕਰੀਏ। ਜੀ ਇਹਦੇ ਬਾਅਦ ਕੀ ਲੈਣਾ ਵੀਰ?
ਉਹ ਆਹ ਤਾਂ ਗੱਲ ਤੇਰੀ ਸਹੀ।
ਭੈਣ ਚੋ, ਮੈਂ ਤਾਂ ਮੁੰਡੇ ਆਪਣੇ ਨੂੰ ਲੱਖ ਲੱਖ ਗਾਲ ਕੱਢੀ, ਮੈਂ ਗੁਆਂਢ 'ਚ ਨਹੀਂ ਲੜੀਦਾ ਸਾਲਿਓ, ਬਾਹਰ ਲੜੋ, ਤੁਹਾਡੀ ਕੋਈ ਗੁਆਂਢ ਵੀ ਮਦਦ ਕਰੇ।
ਉਹ ਆਹ ਗੱਲ ਹੁਣ ਗੱਡੀ ਮੈਨੂੰ ਵੀ ਮੈਂ ਸਾਂ ਵੀ ਮੈਂ ਵੀਰ ਕੋਈ ਇਸ ਚੀਜ਼ ਦਾ ਦੁੱਖ ਨਹੀਂ, ਲੜੇ ਲੁੜੇ ਹੁੰਦੇ ਆਪ ਚ ਸੌ ਨਾਲ ਭਾਵੇਂ ਵੱਢ ਫੱਟ ਕਰ ਲੈਂਦੇ ਜੋ ਕਰ ਲੈਂਦੇ, ਪਰ ਇਹਨੇ ਬਾਹਰ ਆਏ ਇਹ ਕੰਮ ਗਲਤ ਹੋਇਆ ਨਾ, ਇਹਦੇ ਮੁੰਡੇ ਨੇ ਪੰਜ
ਹਾਂ, ਮੇਰੀ ਗੱਲ ਸੁਣ, ਸੁੱਕੇ ਭਾ, ਜੋ ਹੋਇਆ ਗਲਤ ਹੈ, ਮੈਂ ਮੰਨਦਾ, ਤੇਰੇ ਨਾਲ ਸਾਰੀ ਗੱਲਾਂ ਸਹਿਮਤ ਹੈ, ਮੈਨੂੰ ਵੀ ਪਤਾ ਆ, ਤੈਨੂੰ ਵੀ ਪਤਾ ਆ ਮੇਰਾ ਵੀਰ।
ਉਹ ਸੱਚਾ ਤੇ ਚਲੋ ਜਿਹੜੇ ਮਰਜ਼ੀ ਬੰਦਾ ਬਣਾਈ ਜਾਵੇ ਬਾਅਦ 'ਚ।
ਉਹ ਯਾਰ ਸਾਰਾ ਕੰਮ ਕਿਹੜਾ ਨਹੀਂ ਹੁੰਦਾ, ਤੈਨੂੰ ਪਤਾ ਹੀ ਹੈ, ਕਿਹੜੀ ਚੀਜ਼ ਨਹੀਂ ਹੋ ਜਾਂਦੀ ਹੁੰਦੀ ਬਾਊ।
ਹਾਂ
ਉਹਦੀ ਬਾਂਹ ਤੇ ਨੁੱਕਰ ਤੇ ਲੱਗੀ ਆ, ਮੇਰੀ ਉਹ ਗੱਲ ਕੋਰਨਰ ਤੇ ਲੱਗੀ ਆ, ਉਹ ਰਗੜ ਡਿੱਗਾ ਉਹ ਵੀ ਤੇ ਲੱਗੀ ਆ, ਤੇ ਚੀਰਾ ਤੇ ਅਗਲੇ ਪੈਸੇ ਲੈਣੇ ਯਾਰ, ਕਿਹੜਾ ਕੰਮ ਹੀ ਕਰਦਾ, ਕਿਹੜਾ ਨਹੀਂ ਹੈਂ।
ਹਾਂ, ਉਹ ਤੇ ਹੈ ਹੀ, ਉਹ ਤੇ ਹੈ ਹੀ।
ਉਹ 30,000 ਉਹਨਾਂ ਭੈਣੀ ਹੋਣੀ ਲੈਣਾ, ਇਸੇ ਕਰਕੇ ਲੈਣਾ ਹੈਂ।
ਹਾਂ ਹਾਂ।
ਉਹ ਡਾਕਟਰ ਦਾ ਲਿਖਿਆ ਕੋਈ ਮੋੜ ਦੂਗਾ? ਕਿਸੇ ਨਹੀਂ ਮੋੜਦਾ। ਤੇ ਪਰ ਨਹੀਂ, ਆਪਾਂ ਕੰਮ ਨਾ ਕਰੀਏ ਤੇ ਚੰਗੇ ਆ ਭਰਾ, ਮੈਂ ਤੈਨੂੰ ਸਿੱਧੀ ਗੱਲ ਦੱਸਾਂ।
ਚੱਲ ਮੈਂ ਕਰਦਾ ਉਹਨਾਂ ਨਾਲ ਗੱਲ, ਕੀ ਕਹਿੰਦੇ ਆ।
ਮੇਰੀ ਗੱਲ ਸੁਣ, ਜਿਹੜਾ ਕੋਈ ਵੀ ਉਹਦਾ ਇਲਾਜ ਲੂਜ ਲੱਲਾ ਬਾਬਾ ਸਾਹਿਬ ਮੈਂ ਕਰਾ ਲਾਂਗਾ, ਕਿਸੇ ਨਾਲ ਗੱਲ ਨਹੀਂ ਕਰਨਾ। ਜੇ ਕੋਈ ਪੁੱਛਦਾ ਕਿੱਦਾਂ ਕੀਤਾ, ਕਿ ਅਸੀਂ ਭਰਾ ਭਰਾਵਾਂ ਨੇ ਆਪੇ ਕਰ ਲਿਆ, ਕੋਈ ਲੋੜ ਨਹੀਂ ਕਿਸੇ ਨਾਲ ਗੱਲ।
ਇਹ ਸਾਨੂੰ ਐਮਐਲਆਰ ਰਿਸੀਵ ਹੋਈ ਸੀ, 29/6 ਦੀ ਲੜਾਈ ਹੋਈ ਸੀ, ਪਰ ਸਾਨੂੰ ਐਮਐਲਆਰ ਹੋਈ ਰਿਸੀਵ ਤੇ ਕੁਝ ਇਹਨਾਂ ਦਾ ਜੋ ਡਾਕਟਰ ਦੀ ਰਿਪੋਰਟ ਦੇ ਹਿਸਾਬ ਨਾਲ ਹੀ ਐਫਆਈਆਰ ਨੰਬਰ 187/24 ਅੰਡਰ ਸੈਕਸ਼ਨ 115, 117 2 BNS ਦੇ ਤਹਿਤ ਅਸੀਂ ਕਾਰਵਾਈ ਦੋ ਬੰਦਿਆਂ ਦੇ ਖਿਲਾਫ ਅਮਲ ਚ ਲਿਆਂਦੀ।
ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਇੱਕ ਸਾਡੇ ਕੋਲ ਆਡੀਓ ਹੈਗੀ ਹੈ ਜਿਹਦੇ ਵਿੱਚ ਉਹ ਧਮਕੀਆਂ ਦੇ ਰਹੇ ਸੀ ਕਿ ਪੈਸੇ ਦੇ ਕੇ ਤੇ ਆਪਾਂ ਪਰਚਾ ਦਰਜ ਕਰਵਾਵਾਂਗੇ, ਤੇ ਇੱਕ ਉਹਨਾਂ ਨੇ ਫੋਟੋ ਦਿਖਾਈ ਹੈ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ।
ਮੇਰੇ ਕੋਲ ਅਜੇ ਤੱਕ ਇਹ ਕੋਈ ਰਿਟਨ ਉਹਨਾਂ ਦੀ ਆਡੀਓ, ਰਿਟਨ ਕੰਪਲੇਂਟ ਦੇ ਜ਼ਰੀਏ ਕੋਈ ਆਡੀਓ, ਕੋਈ ਫੋਟੋ ਨਹੀਂ ਆਈ। ਜਦੋਂ ਕੋਈ ਰਿਟਨ ਕੰਪਲੇਂਟ ਆਏਗੀ, ਉਹ ਇਨਵੈਸਟੀਗੇਸ਼ਨ ਚ ਲਿਆ ਕੇ ਅਗਲੀ ਕਾਰਵਾਈ ਅਮਲ ਚ ਆ ਗਈ।
Thank you.
ਹੈਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੌਣ ਸਾਹਿਬ ਜੀ?
ਇਹ ਬਲਵਿੰਦਰ ਸਿੰਘ ਯੋਧਾ ਬਾਈ ਬੋਲਦੇ?
ਹਾਂਜੀ, ਕੌਣ ਜੀ ਤੁਸੀਂ?
ਭਾਜੀ, MS ਰਾਜਾ ਬੋਲਦਾ ਜੀ, ਪੱਤਰਕਾਰ ਬਟਾਲੇ ਤੋਂ।
ਹਾਂਜੀ, ਦੱਸੋ।
ਮੈਂ ਕਿਹਾ ਪਰਸੋਂ ਵੀ ਤੁਹਾਡੇ ਨਾਲ ਕੰਟੈਕਟ ਕੀਤਾ ਸੀ ਪੱਤਰਕਾਰਾਂ ਨੇ, ਤੁਸੀਂ ਆਪਣਾ ਕੋਈ ਪੱਖ ਰੱਖਿਆ ਨਹੀਂ ਲੜਾਈ ਵਾਲੇ ਮਸਲੇ 'ਚ, ਜਗਜੀਤ ਵਾਲੇ 'ਚ।
ਉਹ ਯਾਰ ਤੇ ਮੈਂ ਛੁੱਟੀ ਆਵਾਂਗਾ, ਰੱਖ ਦਾਂਗਾ। ਮਾਤਾ ਇੱਥੇ ਤੱਤ ਕੀ ਰੱਖਣਾ ਗੱਲ, ਮੁੰਡੇ ਮੇਰੇ ਦੀ ਨਾ ਉਂਗਲ ਤੋੜੀ ਆ, ਉਹ ਮੁੰਡੇ ਮੇਰੇ ਨੇ ਪਰਚਾ ਕਰਾਤਾ, ਮੈਂ ਤੇ ਡਿਊਟੀ ਤੇ ਆ।
ਤੁਸੀਂ ਕਿੱਦਣ ਆਉਣਾ ਡਿਊਟੀ ਤੋਂ?
ਡਿਊਟੀ ਜਿੱਦਾਂ ਛੁੱਟੀ ਮਿਲ ਜੇਗੀ, ਤੁਹਾਨੂੰ ਪਤਾ ਅੱਜ ਛੁੱਟੀ ਮਿਲਣੀ ਚਾਹੀਦੀ ਤਾਂ ਭੈਣ
ਤੁਹਾਡੀ ਇੱਕ ਜਿਹੜੀ ਨਾ ਇੱਕ ਉਹਨਾਂ ਆਡੀਓ ਭਾਜੀ ਦਿੱਤੀ ਜਿਹਦੇ 'ਚ ਕਹਿੰਦੇ 30,000 ਰੁਪਏ ਦੇ ਕੇ ਮੈਂ ਵੱਡਾ ਪਰਚਾ ਕਰਾ ਦੇਣਾ।
ਪਾ ਦੇ ਯਾਰ, ਜਿਹੜੀ ਆਡੀਓ ਇਹਨੂੰ ਕਿਹੜੇ ਪਾਏ ਪਾ ਦੇ, ਜਿਹੜੀ ਮੇਰੀ ਉਹਨਾਂ ਕੋਲ ਵੀਡੀਓ, ਜਿਹੜੇ ਮੇਰੇ ਘਰ ਪਏ ਉਹ ਮੇਰੇ ਕੋਲ ਆ ਭਗਵੰਤ।
ਭੇਜੋ ਨਾ ਵੀਡੀਓ, ਭੇਜੋ। ਭੇਜਦੇ ਕਿਉਂ ਨਹੀਂ?
ਮੇਰੀ ਗੱਲ ਸੁਣੋ, ਦੋ ਸੱਤ ਲਿਖਾਏ ਆ ਵਿੱਚ ਇਹਨਾਂ ਦਾ ਇੱਕ ਭਰਾ ਫੌਜੀ ਆ ਤੇ ਇੱਕ ਭਗਵੰਤ ਦਾੜੀ ਦੋ ਸਰਦਾਰ ਨੇ ਲੰਮੇ ਲੰਮੇ।
ਹਾਂ। ਤੇ ਸਰ ਆਡੀਓ ਵੀਡੀਓ ਪਾਓ ਨਾ, ਸਾਨੂੰ ਪਾਉਂਦੇ ਕਿਉਂ ਨਹੀਂ ਤੁਸੀਂ?
ਠੀਕ ਆ, ਪਾ ਲਾਂਗੇ ਫਿਰ ਜਦੋਂ ਮੌਕਾ ਆਏਗਾ ਮੈਂ ਪਾ ਲਾਂਗਾ, ਠੀਕ ਆ।
ਓਕੇ।